ਉਹ ਦਰਸ਼ਕ ਮਜਬੂਰ ਕਰਦੇ ਜਦੋਂ ਉਹਨੂੰ ਕਹਿੰਦਾ ਕਿ ਮੈਂ ਅੰਕਲ ਨੂੰ ਕਮਿਟਮੈਂਟ ਕੀਤੀ, ਮੈਂ ਗਾ ਨਹੀਂ ਸਕਦਾ। ਚਮਕੀਲੇ ਨੇ ਵੀ ਜਦੋਂ ਧਮਕੀਆਂ ਆਈਆਂ ਛੱਡ ਦਿੱਤਾ ਸੀ, ਪਰ ਲੋਕਾਂ ਨੇ ਫਿਰ ਮਜਬੂਰ ਕਰਤਾ ਵੀ ਨਹੀਂ ਗਾ ਯਾਰ, ਹਨਾ।
ਚਲੋ ਚਮਕੀਲੇ ਬਾਰੇ ਤਾਂ ਮੈਂ ਤਾਂ ਕੁਛ ਨਹੀਂ ਕਹਿਣਾ ਕਿ ਚਮਕੀਲੇ ਨੂੰ ਮਾਰ ਕੇ ਜੇ ਤਾਂ ਚਮਕੀਲੇ ਪੈਦਾ ਹੋਣੇ ਬੰਦ ਹੋ ਗਏ ਫਿਰ ਤਾਂ Chamkila ਮਾਰ ਦੇਣਾ ਚਾਹੀਦਾ ਸੀ।
ਜੀ।
ਉਹ ਤਾਂ ਇੱਕ ਵਰਤਾਰਾ ਹੈ, ਮੰਡੀ ਕੀ ਕਰਾਉਂਦੀ ਤੁਹਾਡੇ ਕੋਲੇ। ਉਹਦੀ ਮੌਤ ਦਾ ਕਾਰਨ ਤਾਂ ਅਸਲ 'ਚ ਕੈਸੇਟ ਉਹ ਬਣੀ ਨਾ ਜਿਹੜੀ ਉਹਦੇ ਸਹਿਮਤੀ ਤੋਂ ਬਿਨਾਂ ਰਿਕਾਰਡ ਰਿਲੀਜ਼ ਕੀਤੀ ਐਚ ਐਮ ਵੀ ਨੇ।
ਅੱਛਾ ਜੀ,
ਉਹਨੇ ਜਦੋਂ ਕਮਿਟਮੈਂਟ ਕੀਤੀ ਸੀ ਉਦੋਂ ਉਹਨੇ ਕਿਹਾ ਸੀ ਕਿ ਮੈਂ ਜਿਹੜੇ ਗੀਤ ਰਿਕਾਰਡ ਹੋਏ ਨੇ ਉਹਨਾਂ ਨੂੰ ਕਹਾਂਗਾ ਨਾ ਰਿਲੀਜ਼ ਕਰਿਓ। ਉਹੀ ਗੀਤ ਜਿਹੜੇ ਜ਼ਿਆਦਾ ਪ੍ਰੋਵੋਕੇਟਿਵ ਬਣੇ।
ਅੱਛਾ ਜੀ।
ਹਾਂ, ਉਹ ਕੈਸੇਟ ਨਾ ਆਉਂਦੀ ਤਾਂ ਸ਼ਾਇਦ ਉਹ ਉਦੋਂ ਬਾਅਦ ਉਹਨੇ ਇੰਨੇ ਖੂਬਸੂਰਤ ਗੀਤ ਗਾਏ ਨੇ, ਤਾਰਿਆਂ ਦੀ ਲੋਏ ਲੋਏ,
ਤਲਵਾਰ ਮੈਂ ਕਲਗੀ ਨਿਕਲ ਗਈ ਧਰਦੀ।
ਤਲਵਾਰ ਮੈਂ ਕਲਗੀ ਧਰਦੀ ਆ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਭਾਂਡਾ ਟਿੰਡਾ ਵੰਡ ਕੇ ਬਹਿ ਗਿਆ ਘਰਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਹੂੰ
ਇਸ ਕਰਕੇ Chamkila ਸੱਭਿਆਚਾਰ ਜਿਹੜਾ ਹੈਗਾ ਉਹ ਮੰਡੀ ਨੇ ਪ੍ਰਮੋਟ ਕੀਤਾ। ਆਪ ਤਾਂ ਭੋਲਾ ਜਿਹਾ ਮੁੰਡਾ ਸੀ ਉਹ, ਸਧਾਰਨ ਜਿਹੇ ਘਰ ਦਾ ਗੁਰਬਾ, ਗਰੀਬ ਗੁਰਬਾ, ਜਿਵੇਂ ਆਸਾਂ ਪਾਲਦਾ ਆਪਣੀਆਂ, ਜਿਵੇਂ ਬਾਕੀ ਮੁੰਡੇ ਸਾਰੇ ਪਾਲੀ ਦੇਤ ਵਾਲੀ ਸੀ, ਆਪਣਾ ਜਸਵੰਤ ਸੰਦੀਲਾ ਮੇਰਾ ਕਲਾਸ ਫੈਲੋ ਸੀ। ਇਹਨਾਂ ਸਾ ਇਹ ਸਾਰੀ ਸਾਰੀ ਫਸਲ ਸੀ ਬੰਦਿਆਂ ਦੀ ਜਿਹੜੀ ਸੱਤਰ ਤੋਂ ਬਾਅਦ ਬਾਅਦ ਚ ਵਿਕਸਿਤ ਹੋਈ ਹੈ। ਸੁਰਿੰਦਰ ਸ਼ਿੰਦਾ ਉਹਨਾਂ ਚੋਂ ਸੀ।
ਤੁਹਾਡੇ ਤੁਹਾਡੇ ਕਾਫੀ ਗਰੁੱਪ ਕਾਲਜ ਦੇ ਵਿੱਚ ਹਾਵੀ ਜਿਹੜੇ ਆਪਣੀਆਂ ਆਪਣੀਆਂ ਮੰਜ਼ਿਲਾਂ ਤੇ ਪੁੱਜੇ ਹੋਏ ਆ ਨਾ ਜੀ। ਡੇਵਿਡ ਡੇਵਿਡ ਧਵਨ ਤੁਹਾਡਾ ਨਾ?
ਮਿਹਨਤ ਹੈ, ਹਰ ਬੰਦੇ ਦੀ ਮਿਹਨਤ ਹੈ। ਉਹ ਗੌਰਮੈਂਟ ਕਾਲਜ ਸੀ, ਉਹਨੂੰ ਮੈਂ ਨਹੀਂ ਸੀ ਉਦੋਂ ਜਾਣਦਾ, ਮੈਂ ਝੂਠ ਮਾਰਾਂ।
ਅੱਛਾ
ਯਸ਼ਪਾਲ ਜਿਵੇਂ ਸੰਦੀਲੇ ਦਾ ਯਾਰ ਸੀ, ਪਰ ਮੇਰੇ ਨਾਲ ਉਹਦੀ ਕੋਈ ਸਾਂਝ ਨਹੀਂ ਸੀ।
ਜੀ ਜੀ,
ਮੇਰੀ ਸਾਂਝ ਸ਼ਮਸ਼ੇਰ ਸਿੰਘ ਸੰਧੂ ਨਾਲ ਹੀ ਸੀ।
ਉਹ ਅਜੇ ਵੀ ਪੱਕੀ ਹੈ ਨਾ?
ਉਹ ਤਾਂ ਮੈਨੂੰ ਲੱਗਦਾ ਵੀ ਸਵਾਸਾਂ ਨਾਲ ਹੀ ਨਿਭੂ, ਕੇਸਾਂ ਸਵਾਸਾਂ ਨਾਲ ਹੀ। ਉਹ ਵਿੱਚੋਂ ਇੱਕ ਵਾਰੀ ਜਗਤਾਰ ਹੀ ਰੁੱਸ ਗਏ ਆਪਸ ਦੋ ਤਿੰਨ ਸਾਲ, ਬੜੇ ਬਿਟਰੇ ਰਹੇ।
ਅੱਛਾ ਜੀ,
ਅੱਛਾ, ਉਹਦੀਆਂ ਜਿਹੜੀਆਂ ਮਾੜੀਆਂ ਹਰਕਤਾਂ ਸੀ ਉਹਦੇ ਉਲਾਂਭੇ ਮੈਨੂੰ ਮਿਲੀ ਜਾਇਆ ਕਰਨ ਤੇ ਮੇਰੀਆਂ ਮਾੜੀਆਂ ਹਰਕਤਾਂ ਦੇ ਉਲਾਂਭੇ ਉਹਨੂੰ ਮਿਲੀ ਜਾਇਆ ਕਰਨ।
ਅੱਛਾ ਜੀ,
ਜਦੋਂ ਅਸੀਂ ਇਕੱਠੇ ਹੋਏ ਤਾਂ ਮੈਂ ਕਿਹਾ ਸ਼ਮਸ਼ੇਰ ਯਾਰ ਲੜਨ ਦਾ ਤੇ ਪਰ ਫਾਇਦਾ ਹੀ ਕੋਈ ਨਹੀਂ ਹੋਇਆ। ਕਹਿੰਦਾ ਕੀ ਗੱਲ? ਮੈਂ ਕਿਹਾ ਐਵਰੇਜ ਤਾਂ ਉੱਥੇ ਹੀ ਆ ਗਈ ਵੀ ਤੇਰੀਆਂ ਗੱਲਾਂ ਮਾੜੀਆਂ ਲੋਕੀ ਮੈਨੂੰ ਉਲਾਂਭੇ ਦੇਈ ਜਾਂਦੇ ਸੀ ਵੀ ਤੇਰੇ ਯਾਰ ਨੇ ਦੇਖ ਆਹ ਕਰਤਾ, ਤੇਰੇ ਯਾਰ ਨੇ ਆਹ ਕਰਤਾ।
ਅੱਛਾ, ਹੂੰ
ਕਹਿੰਦਾ ਮੇਰੇ ਕੋਲ ਵੀ ਯਾਰ ਐਂ ਕਰਦੇ ਸੀ।
ਹੂੰ
ਸੋ ਭਾਈ ਦੋਸਤੀ ਤਾਂ ਉਹਨੂੰ ਕਹਿੰਦੇ ਨੇ ਕਿ ਤੁਸੀਂ ਰੁੱਸ ਵੀ ਜਾਓ, ਲੋਕ ਮੰਨਣ ਹੀ ਨਾ ਕਿ ਤੁਸੀਂ ਰੁੱਸੇ ਹੋਏ ਹੋ।
ਲੋਕੀ ਮੰਨ। ਹੂੰ। ਅੱਛਾ, ਇੱਕ ਹੋਰ ਕਮਾਲ ਦੀ ਗੱਲ, ਤੁਹਾਡੇ ਦੋਨਾਂ ਦੀ ਯਾਦਾਸ਼ਤ ਬਹੁਤ ਤਕੜੀ ਹੈ ਜੀ।
ਵਿਹਲੇ ਯਾਰ, ਹੋਰ ਹੋਰ ਚੇਤੇ ਕਰਨ ਨੂੰ ਸਾਡੇ ਕੋਲ ਕਿਹੜਾ ਇਹ ਆ ਵੀ ਚੰਨੀ ਕਿੰਨੇ ਵਾਰੀ ਐਮ ਐਲ ਏ ਬਣਿਆ, ਕਿੱਥੋਂ ਬਣਿਆ, ਇਹ ਥੋੜ੍ਹਾ ਚੇਤੇ ਰੱਖਣਾ ਸੀ।
ਅੱਛਾ, ਵਿਹਲੇ ਦੀ ਗੱਲ ਸੁਣ, ਮੈਂ ਰਾਤੀ ਤੁਹਾਡੇ ਇੱਕ ਹੋਰ ਯਾਰ ਨੂੰ ਫੋਨ ਕੀਤਾ, ਕਹਿੰਦੇ ਮੈਂ ਸਤਿ ਸ਼੍ਰੀ ਅਕਾਲ ਜੀ, ਹੋਰ ਮੈਂ ਤੁਹਾਡੇ ਕੋਲ ਕੱਲ੍ਹ ਲੁਧਿਆਣੇ ਆਉਣਾ। ਕਹਿੰਦੇ ਗਿੱਲ ਸਾਹਿਬ, ਕਹਿੰਦੇ ਚਲੋ ਵਿਹਲੇ ਹੀ ਆ, ਜੋ ਮਰਜ਼ੀ। ਕਹਿੰਦੇ ਉਹਨਾਂ ਕੋਲ, ਕਹਿੰਦੇ ਉਹਨਾਂ ਕੋਲ ਕਿੱਸੇ ਹੀ ਆ।
ਉਹ ਵਿਹਲੀ ਉਹ ਉਹ ਕਿਸੇ ਨੇ ਨੇਤਰਹੀਣਾਂ ਨੂੰ ਕਿਹਾ ਨਾ, ਕਹਿੰਦਾ ਸੌਂ ਜਾਓ, ਕਹਿੰਦਾ ਸੁੱਤੇ ਤਾਂ ਪਏ ਚੁੱਪ ਹੀ ਕਰ ਜਾਣਾ।
ਅੱਛਾ ਜੀ, ਮੈਂ ਅਸਲ ਵਿੱਚ ਸੰਦੀਲਾ ਸਾਹਿਬ ਨੂੰ ਫੋਨ ਕੀਤਾ ਜੀ, ਕਹਿੰਦੇ ਬੰਦੇ ਟਿਕਾਣੇ ਕੇ ਪਹੁੰਚੇ ਪਰ ਹੈ ਵਿਹਲਾ ਹੀ ਆ।
ਹਾਂ,
ਉਹਨਾਂ ਨਾਲ ਸਡਨਲੀ ਗੱਲ ਹੋ ਗਈ।
ਉਹ ਵੇਲ ਬਾਰੇ ਤੈਨੂੰ ਮੈਂ ਗੱਲ ਸੁਣਾਉਣੀ ਇੱਕ ਬੜੀ ਕਮਾਲ ਦੀ। ਜਰਨੈਲ ਘੁਮਾਣ ਨੂੰ ਤੂੰ ਜਾਣਦਾ, ਉਹਦੀ ਵੀ ਇੰਟਰਵਿਊ ਕਰੀ ਯਾਰ, ਮੇਰਾ ਉਹ ਸੱਜਣ ਹੈ ਚੰਗਾ।
ਹਾਂ, ਪੱਕਾ ਪੱਕਾ ਜੀ।
ਤੇ ਉਹਦੇ ਨਾਲ ਸਾਲੇ ਸਤਨਾਮ ਦਾ ਵਿਆਹ ਸੀ,
ਜੀ
ਤੇ ਜਰਨੈਲ ਮੈਨੂੰ ਕਹਿੰਦਾ ਭਾਜੀ ਵੀ ਇੰਨੀ ਤਰੀਕ ਨੂੰ ਵਿਆਹ ਆ ਤੇ ਤਰੀਕ ਖਾਲੀ ਰੱਖਿਓ।
ਜੀ।
ਮੈਂ ਜੀ ਉਦੋਂ ਮੈਂ ਦਾੜ੍ਹੀ ਰੰਗਦਾ ਨਹੀਂ ਸੀ ਅਜੇ, ਕਾਲੀ ਸੀ ਦਾੜ੍ਹੀ ਉਦੋਂ ਅਜੇ।
ਅੱਛਾ।
ਤੇ ਮੈਂ ਸਵੇਰੇ ਹੀ ਆਪਣੀਆਂ ਮੁੱਛਾਂ ਖੜੀਆਂ ਕਰਕੇ ਤੇ ਬਹਿ ਗਿਆ ਵੀ ਵੀ ਹੁਣ ਜਰਨੈਲ ਨੇ ਮੈਨੂੰ ਕਾਰਡ ਦੇਣ ਆਉਣਾ। ਪੰਜ ਸੱਤ ਦਸ ਦਿਨ ਉਡੀਕੀ ਗਿਆ ਮੈਂ, ਸਵੇਰੇ ਸਵੇਰੇ ਬਹਿ ਕੇ ਬਹਿ ਜਾ ਕਰਨ ਵੀ ਉਡੀਕ ਉਡੀਕ ਜਰਨੈਲ ਆਉਂਦਾ ਜਰਨੈਲ ਆਉਂਦਾ।
ਅੱਛਾ।
ਅਲਟੀਮੇਟਲੀ ਜਰਨੈਲ ਆਇਆ ਹੀ ਨਾ। ਮਹੀਨੇ ਕੁ ਬਾਅਦ ਸਤਨਾਮ ਮੈਨੂੰ ਮਿਲ ਗਿਆ ਸੰਧੂ ਸਟੂਡੀਓ, ਮੇਰਾ ਦੋਸਤ ਹੈ ਤੇਜ ਪ੍ਰਤਾਪ ਦੇ ਸਟੂਡੀਓ 'ਤੇ, ਤੇ ਨਾਲ ਉਹਦੀ ਸਿੰਘਣੀ ਚੂੜਾ ਪਾਇਆ ਹੋਇਆ ਉਹਦੇ, ਉਹ ਆਪਣੇ ਵਿਆਹ ਦੀਆਂ ਐਲਬਮ ਦੀਆਂ ਫੋਟੋ ਫਾਈਨਲ ਕਰਨ ਆਏ ਸੀ।
ਅੱਛਾ। ਅੱਛਾ। ਅੱਛਾ।
ਉਹ ਮੈਂ ਕਿਹਾ ਸਤਨਾਮ ਵਿਆਹ ਹੋ ਗਿਆ?
ਅੱਛਾ ਜੀ।
ਕਹਿੰਦਾ ਭਾਜੀ ਹੋ ਗਿਆ।
ਅੱਛਾ।
ਤੁਸੀਂ ਨਹੀਂ ਆਏ? ਮੈਂ ਕਿਹਾ ਵੀ ਤੈਨੂੰ ਤਾਂ ਕੁਛ ਨਹੀਂ ਕਹਿਣਾ, ਵੀ ਤੇਰੀ ਸਿੰਘਣੀ ਨਾਲ ਆ, ਵੀ ਤੇਰੇ ਜੀਜੇ ਨਾਲ ਗੱਲ ਕਰਾਂਗਾ।
ਭਾਈ ਕਹਿੰਦੇ ਕਰਾਂਗਾ।
ਬਈ ਤਰੀਕ ਮੈਨੂੰ ਨੋਟ ਕਰਾ ਲਈ ਉਹਨੇ, ਜੇ ਮੈਂ ਗਾਉਣ ਵਾਲਾ ਹੁੰਦਾ ਤੇ ਮੇਰਾ ਪ੍ਰੋਗਰਾਮ ਤਾਂ ਕੈਂਸਲ ਹੋ ਗਿਆ ਸੀ ਨਾ ਉਸ ਦਿਨ ਦਾ। ਮੈਂ ਤਾਂ ਵਿਹਲਾ ਸੀ ਤਾਂ ਕਰਕੇ ਮੇਰਾ ਨੁਕਸਾਨ ਕੋਈ ਨਹੀਂ ਹੋਇਆ।
ਨੁਕਸਾਨ।
ਸੋ ਭਰਾਵਾ ਅਸੀਂ ਤਾਂ ਉਹ ਛੜਿਆਂ ਦੀ ਬੋਲੀ ਸੁਣੀ ਹੋਈ ਬਚਪਨ 'ਚ ਹੀ ਕਿ ਲੋਕੀ ਸਾਨੂੰ ਛੜੇ ਆਖਦੇ, ਅਸੀਂ ਰੱਬ ਦੇ ਮਕਾਣੇ ਆਏ।
ਜੀ।
ਜਿੱਦਣ ਮੈਂ ਰਿਟਾਇਰ ਹੋਇਆ ਤਾਂ ਮੈਨੂੰ ਕਰੀ ਜਾਣ ਵੀ ਇਹ ਬੜੇ ਪੰਕਚੁਅਲ ਸੀ ਜੀ, ਬੜੇ ਸਮੇਂ ਸਿਰ ਆਉਂਦੇ ਸੀ ਜੀ, ਬੜਾ ਕੰਮ ਕਰਦੇ ਸੀ ਜੀ, ਆਹ ਕਰਦੇ, ਜਿਵੇਂ ਭੋਗ 'ਤੇ ਸ਼ਰਧਾਂਜਲੀ ਦੇਈਦੀ ਹੈ। ਤੇ ਮੈਨੂੰ ਬਾਅਦ 'ਚ ਕਹਿੰਦੇ ਵੀ ਤੂੰ ਬੋਲ। ਮੈਂ ਕਿਹਾ ਮੈਨੂੰ ਐਂ ਲੱਗਦਾ ਵੀ ਮੈਂ ਰਿਟਾਇਰ ਮੈਂ ਨਹੀਂ ਹੋਇਆ, ਕੋਈ ਹੋਰ ਬੰਦਾ ਹੋਇਆ ਜਿਹਦੀਆਂ ਗੱਲਾਂ ਕਰ ਰਹੇ ਹੋ।
ਅੱਛਾ ਜੀ।
ਵੀ ਮੈਂ ਤਾਂ ਯਾਰ ਇੰਨਾ ਚੰਗਾ ਹੈ ਨਹੀਂ ਸੀ, ਵੀ ਮੈਂ ਤਾਂ ਬੜਾ ਆਨੰਦ ਲਿਆ, ਸਾਰੀ ਨੌਕਰੀ ਦਾ ਆਨੰਦ ਲਿਆ, ਕਾਲਜਾਂ 'ਚ ਵੀ ਆਨੰਦ ਲਿਆ, ਕੰਮ ਕਦੇ ਪੈਂਡਿੰਗ ਨਹੀਂ ਪਾਇਆ, ਰੋਬ ਕਿਸੇ ਦਾ ਮੰਨਿਆ ਨਹੀਂ, ਈਨ ਕਿਸੇ ਦੀ ਮੰਨੀ ਨਹੀਂ ਤੇ ਨਾ ਕਿਸੇ ਨੂੰ ਮਨਾਈ ਹੈ।
ਜੀ।
ਤੇ ਮੈਨੂੰ ਲੱਗਦਾ ਮੈਂ ਨਹੀਂ ਰਿਟਾਇਰ ਹੋਇਆ।
ਅੱਛਾ।
ਬਾਅਦ 'ਚ ਮੈਨੂੰ ਭਰਤੀ ਕਰ ਲਿਆ ਇਹਨਾਂ ਨੇ, ਯੂਨੀਵਰਸਿਟੀ ਵਾਲੇ ਰਿਟਾਇਰੀਜ਼ ਨੇ, ਵੀ ਤੂੰ ਮੈਂਬਰਸ਼ਿਪ ਲੈ ਲੈ, ਹੁਣ ਰਿਟਾਇਰਮੈਂਟ ਤੋਂ ਬਾਅਦ ਸਾਰੇ ਮੈਂਬਰ ਬਣਦੇ, ਤੂੰ ਵੀ ਬਣ ਜਾ।
ਅੱਛਾ।
ਉਹ ਮੈਂ ਪਹਿਲੀ ਮੀਟਿੰਗ 'ਚ ਗਿਆ ਤੇ ਡਾਕਟਰ ਸਰਜੀਤ ਸਿੰਘ ਗਿੱਲ ਮੇਰੇ ਵੱਡੇ ਭਰਾ ਨੇ, ਉੱਥੇ ਯੂਨੀਵਰਸਿਟੀ 'ਚੋਂ ਰਿਟਾਇਰ ਹੋਏ ਨੇ ਡਾਇਰੈਕਟਰ, ਤੇ ਮੈਨੂੰ ਕਹਿੰਦੇ ਵੀ ਤੂੰ ਵੀ ਕੁਛ ਬੋਲ। ਮੈਂ ਕਿਹਾ ਜੀ ਮੈਂ ਤਾਂ ਇੱਕੋ ਹੀ ਸਬਕ ਸਿੱਖਿਆ ਅੱਜ ਤੁਹਾਡੇ 'ਚ ਆ ਕੇ ਵੀ ਅੱਜ ਤੋਂ ਬਾਅਦ ਮੈਂ ਨਹੀਂ ਆਉਂਦਾ।
ਕਿਉਂ?
ਮੈਂ ਕਿਹਾ ਵੀ ਜਿੰਨੇ ਦੁੱਖ ਨੇ ਉਹਨਾਂ ਦੀ ਪੰਡਾ ਲਿਆ ਕੇ ਆਪਾਂ ਇਸ ਮੀਟਿੰਗ 'ਚ ਖੋਲ੍ਹਦੇ ਹਾਂ।
ਅੱਛਾ ਜੀ।
ਤੇ ਮੈਂ ਕਿਹਾ ਮੈਂ ਤਾਂ ਚੌਂ ਸਾਲਾਂ 'ਚ ਮੇਰੀ ਜਾਨ ਲੈ ਲਓਗੇ ਤੁਸੀਂ ਤਾਂ, ਮੈਂ ਤਾਂ ਸੈਂਸਟਿਵ ਬੰਦਾ, ਮੈਂ ਤਾਂ ਮੇਰੇ ਕੋਲ ਦੁੱਖ ਹੀ ਕੋਈ ਨਹੀਂ। ਸੋ ਭਰਾਵਾ ਉੱਦਣ ਦਾ ਭਜਾਇਆ ਹੋਇਆ ਮੈਂ, ਮੰਨ ਲਓ ਗਿਆਰਾਂ ਸਾਲ ਉਹ ਬੀਤ ਗਏ ਨੇ, ਮੈਂ ਹੁਣ ਤੱਕ ਨਹੀਂ ਗਿਆ ਉਸ ਮੀਟਿੰਗ 'ਚ।
ਚਲੋ ਟਾਈਮ ਹੋ ਗਿਆ, ਜਾਂਦੇ ਜਾਂਦੇ ਦੋ ਕੁ ਨਜ਼ਮਾਂ ਹੋ ਜਾਣ, ਫਿਰ ਲੋਕੀ ਮੈਨੂੰ ਥੱਲੇ ਲਾਂਭੇ ਦੇਣਗੇ ਵੀ ਗਿਆ ਗਿੱਲ ਸਾਹਿਬ ਕੋਲ ਹੀ ਗੱਲਾਂ ਸੁਣ ਕੇ ਉਹਨੇ ਨਜ਼ਮ ਤੇ ਕੋਈ ਸੁਣੀ ਨਹੀਂ ਹੈਗੀ।
ਹਲਵਾਈ ਨੂੰ ਕਦੇ ਨਹੀਂ ਕਹੀਦਾ ਮਠਿਆਈ ਖਾ, ਉਹ ਇੰਨਾ ਇੰਨਾ ਮਤਲਬ ਜਿਹਨੂੰ ਕਹਿੰਦੇ ਹੁੰਦੇ ਨਾ ਵੀ ਇੰਨਾ ਉਹ ਅੱਕਿਆ ਹੁੰਦਾ ਬਣਾ ਬਣਾ ਕੇ।
ਜੀ ਜੀ।
ਉਹ ਹੁਣ ਕਵਿਤਾ ਤਾਂ ਮੈਨੂੰ ਗੱਲਾਂ ਇਹੋ ਜਿਹੀਆਂ ਤੂੰ ਕੀਤੀਆਂ ਮੇਰੇ ਨਾਲ ਸਾਰੀਆਂ ਵੀ ਕਵਿਤਾ ਤਾਂ ਕਿਤੇ ਚੜ੍ਹ ਗਈ ਤਾਂ ਦੀ ਤਾਂ ਹੀ, ਜਿਵੇਂ ਕਈ ਲਵੇਰੇ ਦੁੱਧ ਚਾੜ੍ਹ ਜਾਂਦੇ।
ਪਰ ਪੰਜਾਬ ਦੇ ਸੰਦਰਭ 'ਚ, ਪੰਜਾਬ ਦੇ ਸੰਦਰਭ 'ਚ
ਪਰ ਮੈਂ ਸਿਰਫ ਇੱਕੋ ਗੱਲ ਹੀ ਤੁਹਾਨੂੰ ਸੁਣਾਵਾਂਗਾ। ਪੰਜਾਬ ਮੇਰਾ ਸੰਦਰਭ ਹੀ ਸਾਰਾ ਪੰਜਾਬ ਹੈ ਭਰਾਵਾ। ਮੈਂ ਤਾਂ ਆਪਣੇ ਬਾਰੇ ਜ਼ਰੂਰ ਦੱਸਾਂਗਾ ਕਿ ਕੱਚੇ ਵਿਹੜਿਆਂ ਨੇ ਜਿਹੜਾ ਸਾਨੂੰ ਸਬਕ ਪੜ੍ਹਾਇਆ, ਸੱਚੀ ਅੜੇ ਥੋੜ੍ਹੇ ਵੇਲੇ ਸਾਨੂੰ ਬੜਾ ਕੰਮ ਆਇਆ।
ਜੀ ਜੀ।
ਆਡਾਂ ਬੰਨਿਆਂ ਤੇ ਦੌੜਦੇ ਨਾ ਅਸੀਂ ਕਦੇ ਡਿੱਗੇ, ਸੰਗ ਮਰਮਰ ਉੱਤੇ ਸਾਨੂੰ ਤੁਰਨਾ ਨਾ ਆਇਆ। ਜਾਂ ਮੈਂ ਲਿਖਿਆ ਸੀ, ਕਿਸੇ ਪੁੱਛਿਆ ਮੈਨੂੰ ਵੀ ਤੇਰਾ ਮਤਲਬ ਏਜੰਡਾ ਤੇ ਮਿਸ਼ਨ ਕੀ ਰਿਹਾ? ਮੈਂ ਕਿਹਾ ਵੱਡਿਆਂ ਦੇ ਮੋਹ ਤੇ ਨਿੱਕਿਆਂ ਦੇ ਪਿਆਰ ਨਾਲ ਹਰ ਜੰਗ ਜਿੱਤੀ ਹੈ ਮੈਂ ਇਸੇ ਹਥਿਆਰ ਨਾਲ। ਸੋ ਮੇਰਾ ਤਾਂ ਮੈਨੀਫੈਸਟੋ ਇੰਨਾ ਕੁ ਹੈ। ਬਾਕੀ ਮਿੱਤਰਾ ਆਇਆ ਚੰਗਾ ਲੱਗਿਆ। ਕਹਿੰਦੇ ਨਾ ਮਿਲਦੀ ਗਿਲਦੀ ਰਹੋ ਹਾਨਣੇ ਭਾਵੇਂ ਮਿਲ ਮਾਪਿਆਂ ਤੋਂ ਚੋਰੀ। ਸਾਨੂੰ ਤਾਂ ਇਹੀ ਬੇਨਤੀ ਹੈ ਭਰਾਵਾ, ਮਿਲਦੇ ਗਿਲਦੇ ਰਹੋ, ਅਸੀਂ ਤੁਹਾਡੇ ਤੋਂ ਊਰਜਾ ਲੈਣੀ ਹੈ, ਐਨਰਜੀ ਦਿਓਗੇ ਤਾਂ ਚਾਰ ਸਾਲ ਚੰਗੇ ਕੱਢ ਜਾਂਗੇ, ਅਤੇ ਜੇ ਨਾ ਮਿਲੋਗੇ ਤਾਂ ਮੱਖੀਆਂ ਉਡਾਈ ਜਾਵਾਂਗੇ, ਸਾਡਾ ਕੀ ਹੈ।
ਨਹੀਂ ਨਹੀਂ ਨਹੀਂ, ਪਰਮਾਤਮਾ ਤੁਹਾਨੂੰ ਲੰਮੀ ਉਮਰ ਦੇਵੇ ਜੀ।